ਸਤਿ ਸ਼੍ਰੀ ਅਕਾਲ ਜੀ, America News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟਰੰਪ ਨੇ ਵਾਸ਼ਿੰਗਟਨ ਸ਼ਹਿਰ ਦਾ ਕੰਟਰੋਲ ਸਾਂਭਿਆ, ਨੈਸ਼ਨਲ ਗਾਰਡ ਕੀਤੇ ਤਾਇਨਾਤ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਵੱਡਾ ਫਰਮਾਨ, ਵਾਸ਼ਿੰਗਟਨ ਦੇ ਵਿੱਚ ਬੇਘਰੇ ਤੇ ਅਪਰਾਧੀਆਂ ਦੇ ਨਾਲ ਨਜਿੱਠਣ ਲਈ ਚੁੱਕੇ ਸਖਤ ਕਦਮ। ਹੁਣ ਦਿੱਲੀ ਤੋਂ ਨਹੀਂ ਉੱਡਣਗੀਆਂ ਅਮਰੀਕਾ ਦੇ ਲਈ ਉਡਾਨਾਂ, ਏਅਰ ਇੰਡੀਆ ਨੇ ਬੰਦ ਕੀਤੀਆਂ ਫਲਾਈਟਾਂ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵਾਸ਼ਿੰਗਟਨ ਸ਼ਹਿਰ ਦਾ ਕੰਟਰੋਲ ਸਾਂਭ ਲਿਆ। ਨੈਸ਼ਨਲ ਗਾਰਡਜ਼ ਵੀ ਵੱਡੇ ਪੱਧਰ ਦੇ ਉੱਤੇ ਤਾਇਨਾਤ ਕਰ ਦਿੱਤੇ ਗਏ ਨੇ। ਡੋਨਾਲਡ ਟਰੰਪ ਨੇ ਆਖਿਆ ਹੈ ਕਿ ਰਾਜਧਾਨੀ ਦੇ ਵਿੱਚ ਸਥਿਤੀ ਕਾਬੂ ਤੋਂ ਬਾਹਰ ਹੋ ਚੁੱਕੀ ਹੈ ਤੇ ਇਸ ਨੂੰ ਠੀਕ ਕਰਨ ਦੀ ਲੋੜ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਰਾਜਧਾਨੀ ਵਾਸ਼ਿੰਗਟਨ ਸ਼ਹਿਰ ਨੂੰ ਸੰਘੀ ਸਰਕਾਰ ਦੇ ਕੰਟਰੋਲ ਹੇਠ ਲੈਣ ਦਾ ਐਲਾਨ ਕੀਤਾ ਹੈ। ਉਹਨਾਂ ਆਖਿਆ ਹੈ ਕਿ ਇਸ ਦਾ ਉਦੇਸ਼ ਰਾਜਧਾਨੀ 'ਚ ਵਿਗੜਦੀ ਕਾਨੂੰਨ ਵਿਵਸਥਾ ਦੀ ਸਥਿਤੀ ਨੂੰ ਵਾਪਸ ਪਟੜੀ ਤੇ ਲਿਆਉਣਾ ਹੈ। ਟਰੰਪ ਨੇ ਵਾਈਟ ਹਾਊਸ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਆਖਿਆ ਕਿ ਉਹਨਾਂ ਨੇ ਰਾਜਧਾਨੀ 'ਚ District of Columbia Home Rule Act ਦੀ ਧਾਰਾ 740 ਲਾਗੂ ਕਰ ਦਿੱਤੀ ਹੈ। ਇਹਦਾ ਮਤਲਬ ਹੈ ਕਿ ਡੀਸੀ ਮੈਟਰੋਪੋਲੀਟਨ ਪੁਲਿਸ ਹੁਣ ਸਿੱਧੇ ਸੰਘੀ ਨਿਯੰਤਰਣ ਹੇਠ ਕੰਮ ਕਰੇਗੀ। ਟਰੰਪ ਨੇ ਵਾਈਟ ਹਾਊਸ 'ਚ ਆਖਿਆ, ਸਾਡੀ ਰਾਜਧਾਨੀ ਹਿੰਸਕ ਗਿਰੋਹਾਂ ਤੇ ਅਪਰਾਧੀਆਂ ਦੇ ਨਾਲ ਘਿਰੀ ਹੋਈ ਹੈ। ਅਸੀਂ ਨੈਸ਼ਨਲ ਗਾਰਡ ਦੀ ਮਦਦ ਨਾਲ ਕਾਨੂੰਨ ਵਿਵਸਥਾ ਬਹਾਲ ਕਰਾਂਗੇ। ਟਰੰਪ ਦੇ ਇਸ ਕਦਮ ਦੀ ਅਮਰੀਕਾ 'ਚ ਆਲੋਚਨਾ ਹੋ ਰਹੀ ਹੈ। ਵਾਸ਼ਿੰਗਟਨ ਦੇ ਮੇਅਰ ਮੂਰੀਅਲ ਬਾਊਜ਼ਰ ਨੇ ਕਿਹਾ ਕਿ ਸ਼ਹਿਰ 'ਚ ਅਪਰਾਧ 'ਚ ਕੋਈ ਵਾਧਾ ਨਹੀਂ ਹੋਇਆ ਹੈ। ਪੁਲਿਸ ਦੇ ਅੰਕੜਿਆਂ ਮੁਤਾਬਕ 2024 ਦੇ ਵਿੱਚ ਹਿੰਸਕ ਅਪਰਾਧ 'ਚ 35% ਤੇ 2025 ਦੇ ਪਹਿਲੇ 7 ਮਹੀਨਿਆਂ 'ਚ 26% ਦੀ ਕਮੀ ਆਈ ਹੈ। ਕੁੱਲ ਮਿਲਾ ਕੇ ਅਪਰਾਧ ਵਿੱਚ ਵੀ 7% ਦੀ ਕਮੀ ਆਈ ਹੈ। ਹਾਲਾਂਕਿ ਗੋਲੀਬਾਰੀ ਚਿੰਤਾ ਦਾ ਵਿਸ਼ਾ ਹੈ। 2023 'ਚ ਵਾਸ਼ਿੰਗਟਨ ਬੰਦੂਕ ਦੇ ਨਾਲ ਹੋਣ ਵਾਲੀਆਂ ਹੱਤਿਆਵਾਂ ਦੇ ਮਾਮਲੇ 'ਚ ਅਮਰੀਕਾ 'ਚ ਤੀਜੇ ਨੰਬਰ ਤੇ ਸੀ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆਖਿਆ ਹੈ ਕਿ ਉਹਨਾਂ ਨੇ 1993 ਦੇ ਹੋਮ ਰੂਲ ਐਕਟ ਦੀ ਵਰਤੋਂ ਕੀਤੀ ਹੈ। ਇਹ ਰਾਸ਼ਟਰਪਤੀ ਨੂੰ ਐਮਰਜੈਂਸੀ ਦੀ ਸਥਿਤੀ 'ਚ 48 ਘੰਟਿਆਂ ਲਈ ਸ਼ਹਿਰ ਦੀ ਪੁਲਿਸ ਦਾ ਕੰਟਰੋਲ ਆਪਣੇ ਹੱਥ 'ਚ ਲੈਣ ਦਾ ਅਧਿਕਾਰ ਦਿੰਦਾ ਹੈ। ਕਾਨੂੰਨ ਮੁਤਾਬਕ ਜੇਕਰ ਰਾਸ਼ਟਰਪਤੀ ਵਾਸ਼ਿੰਗਟਨ ਡੀਸੀ ਦੇ ਨਾਲ ਸੰਬੰਧਿਤ ਕਾਨੂੰਨ ਬਣਾਉਣ ਵਾਲੀਆਂ ਸੰਸਦੀ ਕਮੇਟੀਆਂ ਦੇ ਚੇਅਰਮੈਨ ਤੇ ਮੈਂਬਰਾਂ ਨੂੰ ਸੂਚਿਤ ਕਰਦੇ ਨੇ, ਤਾਂ ਪੁਲਿਸ ਦਾ ਕੰਟਰੋਲ ਲੰਮੇ ਸਮੇਂ ਤੱਕ ਬਣਾਈ ਰੱਖਿਆ ਜਾ ਸਕਦਾ ਹੈ। ਹਾਲਾਂਕਿ ਅਜੇ ਸਪਸ਼ਟ ਨਹੀਂ ਹੈ ਕਿ ਟਰੰਪ ਨੇ ਇਹ ਰਸਮੀ ਨੋਟਿਸ ਦਿੱਤਾ ਹੈ ਜਾਂ ਨਹੀਂ। ਨਿਯਮ ਦੇ ਮੁਤਾਬਿਕ ਜੇਕਰ ਸ਼ਹਿਰ ਤੇ ਕੰਟਰੋਲ 30 ਦਿਨਾਂ ਤੋਂ ਵੱਧ ਸਮੇਂ ਲਈ ਰੱਖਣਾ ਪੈਂਦਾ ਹੈ, ਤਾਂ ਇਸ ਲਈ ਸੰਸਦ 'ਚ ਕਾਨੂੰਨ ਪਾਸ ਕਰਨਾ ਜ਼ਰੂਰੀ ਹੈ। ਟਰੰਪ ਨੇ ਡਰੱਗ ਐਨਫੋਰਸਮੈਂਟ ਐਡਮਿਨਿਸਟ੍ਰੇਸ਼ਨ ਦੇ ਮੁਖੀ ਟੈਰੀ ਕੋਲ ਨੂੰ ਡੀਸੀ ਮੈਟਰੋਪੋਲੀਟਨ ਪੁਲਿਸ ਦੇ ਮੁਖੀ ਵਜੋਂ ਨਿਯੁਕਤ ਕਰਨ ਦਾ ਐਲਾਨ ਕੀਤਾ ਹੈ। ਇਹ ਵਰਤਮਾਨ 'ਚ ਇੱਕ ਅਸਥਾਈ ਅਹੁਦਾ ਹੈ। ਉਹਨਾਂ ਨੇ ਕੋਲ ਨੂੰ ਵਿਭਾਗ ਨੂੰ ਸਖਤੀ ਦੇ ਨਾਲ ਚਲਾਉਣ ਲਈ ਆਖਿਆ ਹੈ। ਇਸ ਸਮੇਂ ਐਮਿਟੀਜ਼ ਜੌਨਸਨ ਵਾਸ਼ਿੰਗਟਨ ਡੀਸੀ ਦੀ ਮੈਟਰੋਪੋਲੀਟਨ ਪੁਲਿਸ ਦੇ ਮੁਖੀ ਨੇ। ਉਹਨਾਂ ਫਰਵਰੀ 2024 'ਚ ਅਹੁਦਾ ਸੰਭਾਲਿਆ। ਟੈਰੀ ਕੋਲ ਦੀ ਨਵੀਂ ਅਸਥਾਈ ਅਹੁਦੇ ਤੇ ਨਿਯੁਕਤੀ ਦੇ ਬਾਵਜੂਦ ਡੀਸੀ ਐਮਪੀਡੀ ਦੇ ਨਿਯਮਿਤ ਤੇ ਸਥਾਈ ਪੁਲਿਸ ਮੁਖੀ ਹਜੇ ਵੀ ਐਬੀ ਜੌਨਸਨ ਹੀ ਨੇ। ਤੇ ਉਧਰ ਰਾਸ਼ਟਰਪਤੀ ਡੋਨਾਲਡ ਟਰੰਪ ਰਾਜਧਾਨੀ ਵਾਸ਼ਿੰਗਟਨ, ਮਾਫ ਕਰਨਾ, ਵਾਸ਼ਿੰਗਟਨ ਦੇ ਵਿੱਚ ਬੇਘਰਾਂ ਅਤੇ ਅਪਰਾਧੀਆਂ ਦੇ ਨਾਲ ਨਜਿੱਠਣ ਲਈ ਸਖਤ ਕਦਮ ਚੁੱਕਣ ਤੇ ਵਿਚਾਰ ਕਰ ਰਹੇ ਨੇ। ਟਰੰਪ ਨੇ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਇਹ ਸੰਕੇਤ ਦਿੱਤੇ ਨੇ ਕਿ ਬੇਘਰੇ ਲੋਕਾਂ ਨੂੰ ਘਰ ਦਿੱਤੇ ਜਾਣਗੇ ਤੇ ਅਪਰਾਧੀਆਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇਗਾ, ਜਿਸ ਤੇ ਸ਼ਹਿਰ ਦੇ ਮੇਅਰ ਨੇ ਰਾਸ਼ਟਰੀ ਰਾਜਧਾਨੀ ਦੀਆਂ ਗਲੀਆਂ ਦੇ ਵਿੱਚ ਗਸ਼ਤ ਕਰਨ ਲਈ ਨੈਸ਼ਨਲ ਗਾਰਡ ਦੀ ਸੰਭਾਵਿਤ ਤਾਇਨਾਤੀ ਤੇ ਚਿੰਤਾ ਤੇ ਅਸਹਿਮਤੀ ਜ਼ਾਹਰ ਕੀਤੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵਾਸ਼ਿੰਗਟਨ ਡੀਸੀ ਦੇ ਵਿੱਚ ਬੇਘਰੇ ਲੋਕਾਂ ਨੂੰ ਤੁਰੰਤ ਰਾਜਧਾਨੀ ਖਾਲੀ ਕਰਨ ਦਾ ਹੁਕਮ ਦਿੱਤਾ ਹੈ। ਉਹਨਾਂ ਆਖਿਆ ਹੈ ਕਿ ਇਹ ਫੈਸਲਾ ਅਪਰਾਧ ਦੀ ਸਮੱਸਿਆ ਨਾਲ ਨਜਿੱਠਣ ਲਈ ਲਿਆ ਜਾ ਰਿਹਾ ਹੈ। ਟਰੰਪ ਨੇ social media site Truth Social ਤੇ ਲਿਖਿਆ ਹੈ ਕਿ ਬੇਘਰ ਲੋਕਾਂ ਨੂੰ ਤੁਰੰਤ ਰਾਜਧਾਨੀ ਤੋਂ ਬਾਹਰ ਜਾਣਾ ਪਵੇਗਾ। ਬੇਘਰਾਂ ਨੂੰ ਰਹਿਣ ਲਈ ਜਗ੍ਹਾ ਦਿੱਤੀ ਜਾਵੇਗੀ, ਪਰ ਉਹ ਜਗ੍ਹਾ ਰਾਜਧਾਨੀ ਤੋਂ ਬਹੁਤ ਦੂਰ ਹੋਵੇਗੀ। ਅਮਰੀਕੀ ਰਾਸ਼ਟਰਪਤੀ ਨੇ ਇਹ ਵੀ ਆਖਿਆ ਹੈ ਕਿ ਅਪਰਾਧੀਆਂ ਨੂੰ ਕਿਤੇ ਵੀ ਭੇਜਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਉਹਨਾਂ ਨੂੰ ਸਿੱਧੇ ਜੇਲ੍ਹ 'ਚ ਸੁੱਟ ਦਿੱਤਾ ਜਾਵੇਗਾ। ਸੋਸ਼ਲ ਮੀਡੀਆ ਤੇ ਟੈਂਟਾਂ ਤੇ ਗੰਦਗੀ ਦੀਆਂ ਤਸਵੀਰਾਂ ਸਾਂਝੀਆਂ ਕਰਦਿਆਂ ਹੋਇਆਂ ਉਹਨਾਂ ਆਖਿਆ ਹੈ ਕਿ ਹੁਣ ਮਿਸਟਰ ਨਾਈਸ ਗਾਏ ਦਾ ਸਮਾਂ ਨਹੀਂ ਹੈ। ਹੁਣ ਰਾਜਧਾਨੀ ਵਾਸ਼ਿੰਗਟਨ ਨੂੰ ਦੁਬਾਰਾ ਸਾਫ਼ ਤੇ ਸੁਰੱਖਿਅਤ ਬਣਾਉਣਾ ਪਵੇਗਾ। ਟਰੰਪ ਨੇ ਪਹਿਲਾਂ ਕਿਹਾ ਸੀ ਕਿ ਬੇਘਰ ਲੋਕਾਂ ਨੂੰ ਸ਼ਹਿਰਾਂ ਤੋਂ ਹਟਾ ਦਿੱਤਾ ਜਾਵੇਗਾ ਤੇ ਬਾਹਰ ਸਸਤੀ ਜ਼ਮੀਨ ਤੇ ਚੰਗੀ ਕੁਆਲਿਟੀ ਵਾਲੇ ਤੰਬੂਆਂ 'ਚ ਵਸਾਇਆ ਜਾਵੇਗਾ। ਇੱਥੇ ਉਹਨਾਂ ਨੂੰ ਟਾਇਲਟ ਤੇ ਡਾਕਟਰ ਦੀਆਂ ਸਹੂਲਤਾਂ ਮਿਲਣਗੀਆਂ। ਟਰੰਪ ਨੇ 24 ਜੁਲਾਈ ਨੂੰ ਇੱਕ ਆਦੇਸ਼ ਤੇ ਦਸਤਖਤ ਕੀਤੇ ਸਨ, ਜੋ ਬੇਘਰੇ ਲੋਕਾਂ ਨੂੰ ਗ੍ਰਿਫਤਾਰ ਕਰਨਾ ਆਸਾਨ ਬਣਾਉਂਦਾ ਹੈ। ਬੀਤੇ ਹਫ਼ਤੇ ਟਰੰਪ ਨੇ ਦਾਅਵਾ ਕੀਤਾ ਸੀ ਕਿ ਵਾਸ਼ਿੰਗਟਨ ਦੇ ਵਿੱਚ ਅਪਰਾਧ ਕਾਬੂ ਤੋਂ ਬਾਹਰ ਹੋ ਗਏ ਨੇ। ਇਸ ਕਾਰਨ ਕਰਕੇ ਉਸਨੇ ਸ਼ਹਿਰ 'ਚ 450 ਅਧਿਕਾਰੀ ਤਾਇਨਾਤ ਕੀਤੇ। ਇਸ 'ਚ ਪਾਰਕ ਪੁਲਿਸ, DEA, FBI ਤੇ US marshal ਵਰਗੀਆਂ ਸੰਘੀ ਏਜੰਸੀਆਂ ਦੇ ਅਧਿਕਾਰੀ ਸ਼ਾਮਲ ਸਨ। ਹਾਲ ਹੀ ਦੇ ਮਹੀਨਿਆਂ 'ਚ ਵਾਸ਼ਿੰਗਟਨ ਡੀਸੀ 'ਚ ਨਸਲੀ ਵਿਤਕਰੇ ਦੇ ਨਾਲ ਜੁੜੇ ਨਫ਼ਰਤ ਅਪਰਾਧ ਵਧੇ ਨੇ। 9 ਅਗਸਤ ਨੂੰ ਬਾਲਟੀਮੋਰ ਦੇ ਵਿੱਚ ਇੱਕ ਸਮੂਹਿਕ ਗੋਲੀਬਾਰੀ 'ਚ ਘੱਟੋ-ਘੱਟ 6 ਲੋਕਾਂ ਦੀ ਮੌਤ ਹੋ ਗਈ, ਜਿਸ 'ਚ ਇੱਕ ਬੱਚਾ ਵੀ ਸ਼ਾਮਿਲ ਸੀ। ਉਸੇ ਦਿਨ ਨਿਊਯਾਰਕ ਦੇ ਟਾਈਮ ਸਕੁਏਅਰ ਦੇ ਵਿੱਚ ਗੋਲੀਬਾਰੀ ਦੀ ਘਟਨਾ ਵਾਪਰੀ, ਜਿਸ 'ਚ 3 ਲੋਕ ਜ਼ਖਮੀ ਹੋ ਗਏ ਤੇ ਦੋਸ਼ੀ ਨਾਬਾਲਗ ਸੀ। ਇਹ ਘਟਨਾਵਾਂ ਅਜਿਹੇ ਸਮੇਂ ਵਾਪਰ ਰਹੀਆਂ ਨੇ ਜਦੋਂ ਅਮਰੀਕਾ 'ਚ ਇਮੀਗ੍ਰੇਸ਼ਨ ਨਿਯਮਾਂ ਨੂੰ ਸਖਤ ਕੀਤਾ ਜਾ ਰਿਹਾ ਹੈ ਤੇ ਉਲੰਘਣਾ ਕਰਨ ਵਾਲਿਆਂ ਨੂੰ ਗ੍ਰਿਫਤਾਰੀ ਦੀ ਧਮਕੀ ਦਿੱਤੀ ਜਾ ਰਹੀ ਹੈ। ਰਾਜਧਾਨੀ ਵਾਸ਼ਿੰਗਟਨ ਡੀਸੀ ਦੇ ਵਿੱਚ ਪ੍ਰਤੀ ਵਿਅਕਤੀ ਕਤਲ ਦਰ ਕਈ ਅਮਰੀਕੀ ਸ਼ਹਿਰਾਂ ਨਾਲੋਂ ਵੱਧ ਹੈ। ਇਸ ਸਾਲ ਹੁਣ ਤੱਕ 98 ਕਤਲ ਹੋਏ ਨੇ। ਹਾਲਾਂਕਿ ਅੰਕੜੇ ਦਰਸਾਉਂਦੇ ਨੇ ਕਿ ਪਿਛਲੇ ਸਾਲ ਹਿੰਸਕ ਅਪਰਾਧ 30 ਸਾਲਾਂ ਦੇ ਵਿੱਚ ਸਭ ਤੋਂ ਘੱਟ ਸੀ। ਇਸ 'ਚ ਕਾਰ ਚੋਰੀ, ਹਮਲਾ ਕਰਨਾ ਤੇ ਡਕੈਤੀ ਵਰਗੇ ਅਪਰਾਧ ਸ਼ਾਮਲ ਨੇ। ਵਾਸ਼ਿੰਗਟਨ ਡੀਸੀ ਦੇ ਵਿੱਚ ਲਗਭਗ 3782 ਬੇਘਰੇ ਲੋਕ ਨੇ, ਜਿਨ੍ਹਾਂ ਚੋਂ ਲਗਭਗ 800 ਖੁੱਲ੍ਹੇ ਦੇ ਵਿੱਚ ਰਹਿੰਦੇ ਨੇ, ਬਾਕੀ ਸ਼ੈਲਟਰ ਹੋਮ 'ਚ ਰਹਿੰਦੇ ਨੇ। ਵਾਸ਼ਿੰਗਟਨ ਡੀਸੀ ਇੱਕ ਰਾਜ ਨਹੀਂ, ਸਗੋਂ ਇੱਕ ਜ਼ਿਲ੍ਹਾ ਹੈ। ਇਸ ਲਈ ਸੰਘੀ ਸਰਕਾਰ ਕੋਲ ਇੱਥੇ ਵਿਸ਼ੇਸ਼ ਅਧਿਕਾਰ ਨੇ, ਪਰ ਰਾਸ਼ਟਰਪਤੀ ਦਾ ਸਥਾਨਕ ਪੁਲਿਸ ਤੇ ਸਿੱਧਾ ਕੰਟਰੋਲ ਨਹੀਂ ਹੈ। ਟਰੰਪ ਨੇ ਪੁਲਿਸ ਵਿਭਾਗ ਦਾ ਕੰਟਰੋਲ ਆਪਣੇ ਹੱਥ 'ਚ ਲੈਣ ਦੀ ਧਮਕੀ ਦਿੱਤੀ ਸੀ। ਹਾਲਾਂਕਿ ਮੇਅਰ ਬਾਊਸਰ ਨੇ ਕਿਹਾ ਸੀ ਕਿ ਮੌਜੂਦਾ ਸਥਿਤੀ 'ਚ ਇਹ ਸੰਭਵ ਨਹੀਂ ਹੈ।
Trump ਨੇ ਮੇਅਰ ਬਾਊਸਰ ਨੂੰ ਚੰਗਾ ਵਿਅਕਤੀ ਆਖਿਆ ਹੈ, ਪਰ ਇਹ ਵੀ ਆਖਿਆ ਹੈ ਕਿ ਉਹਨਾਂ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਅਪਰਾਧ ਵੱਧ ਰਿਹਾ ਹੈ ਤੇ ਸ਼ਹਿਰ ਗੰਦਾ ਤੇ ਘੱਟ ਆਕਰਸ਼ਕ ਹੁੰਦਾ ਜਾ ਰਿਹਾ ਹੈ।
ਤੇ ਉਧਰ ਦਿੱਲੀ ਤੋਂ ਅਮਰੀਕਾ ਜਾਣ ਵਾਲੇ ਲੋਕਾਂ ਵਾਸਤੇ ਬੁਰੀ ਖਬਰ ਹੈ। ਹੁਣ ਦਿੱਲੀ ਤੋਂ ਅਮਰੀਕਾ ਵਾਸਤੇ ਏਅਰ ਇੰਡੀਆ ਦੀਆਂ ਉਡਾਨਾਂ ਨਹੀਂ ਉੱਡਣਗੀਆਂ ਔਰ ਇਸ ਪਿੱਛੇ ਏਅਰ ਇੰਡੀਆ ਨੇ ਵੱਡੀ ਤੇ ਲੰਬੀ ਚੌੜੀ ਕਾਰਨਾਂ ਦੀ ਸਥਿਤੀ ਬਾਰੇ ਜਾਣਕਾਰੀ ਦਿੱਤੀ ਹੈ। ਦਰਅਸਲ ਰੈਟਰੋਫਿਟਿੰਗ ਦਾ ਕੰਮ ਚੱਲ ਰਿਹਾ ਹੈ ਤੇ ਰੈਟਰੋਫਿਟਿੰਗ ਦੇ ਕਰਕੇ ਹੀ ਇਹ ਜਿਹੜੀਆਂ ਉਡਾਨਾਂ ਨੇ ਏਅਰ ਇੰਡੀਆ ਦੀਆਂ, ਉਹ ਅਮਰੀਕਾ ਵੱਲ ਨੂੰ ਹੁਣ ਵਾਸ਼ਿੰਗਟਨ ਡੀਸੀ ਵੱਲ ਨੂੰ ਨਹੀਂ ਜਾਣਗੀਆਂ ਔਰ ਇਹ ਸਿਰਫ ਕੁਝ ਹੀ ਦਿਨਾਂ ਦੀ ਗੱਲ ਹੈ।
ਏਅਰ ਇੰਡੀਆ ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ ਨਵੀਂ ਦਿੱਲੀ ਤੋਂ ਵਾਸ਼ਿੰਗਟਨ ਡੀਸੀ ਜਾਣ ਵਾਲੀਆਂ ਆਪਣੀਆਂ ਉਡਾਨਾਂ ਨੂੰ 1 ਸਤੰਬਰ ਤੱਕ ਬੰਦ ਕਰਨ ਦਾ ਫੈਸਲਾ ਲਿਆ ਗਿਆ ਹੈ। ਸੋਮਵਾਰ ਨੂੰ ਜਾਰੀ ਇੱਕ ਬਿਆਨ 'ਚ ਏਅਰਲਾਈਨ ਨੇ ਆਖਿਆ ਕਿ ਉਹ 1 ਸਤੰਬਰ ਤੱਕ ਦਿੱਲੀ ਤੋਂ ਵਾਸ਼ਿੰਗਟਨ ਜਾਣ ਵਾਲੀਆਂ ਆਪਣੀਆਂ ਉਡਾਨਾਂ ਨੂੰ ਰੱਦ ਕਰ ਰਹੀ ਨੇ। ਏਅਰ ਇੰਡੀਆ ਵੱਲੋਂ ਇਹ ਫੈਸਲਾ ਬੋਇੰਗ ਜਹਾਜ਼ਾਂ 'ਚ ਰੈਟਰੋਫਿਟਿੰਗ ਦੀ ਫਿਟਿੰਗ ਸ਼ੁਰੂ ਹੋਣ ਦੇ ਤੁਰੰਤ ਬਾਅਦ ਲਿਆ ਗਿਆ ਹੈ। ਕਾਬਿਲੇ ਗੌਰ ਹੈ ਕਿ ਕੰਪਨੀ ਨੇ ਪਿਛਲੇ ਮਹੀਨੇ ਹੀ ਬੋਇੰਗ ਜਹਾਜ਼ਾਂ ਦੀ ਰੈਟਰੋਫਿਟਿੰਗ ਦਾ ਕੰਮ ਸ਼ੁਰੂ ਕਰਵਾਇਆ ਹੈ। ਇਸ ਕਾਰਨ ਕੰਪਨੀ ਕੋਲ ਉਡਾਨਾਂ ਲਈ ਜਹਾਜ਼ਾਂ ਦੀ ਕਮੀ ਹੈ, ਜਿਸ ਤੋਂ ਬਾਅਦ ਕੰਪਨੀ ਨੇ ਇਸ ਰੂਟ ਤੇ ਫਲਾਈਟਾਂ ਨੂੰ 1 ਸਤੰਬਰ ਤੱਕ ਮੁਲਤਵੀ ਕਰਨ ਦਾ ਐਲਾਨ ਕੀਤਾ ਹੈ। ਏਅਰ ਇੰਡੀਆ ਵੱਲੋਂ ਜਾਰੀ ਕੀਤੇ ਗਏ ਇੱਕ ਬਿਆਨ 'ਚ ਆਖਿਆ ਗਿਆ ਹੈ ਕਿ ਏਅਰਲਾਈਨ ਨੇ ਕਿਹਾ ਹੈ ਕਿ ਯਾਤਰੀਆਂ ਦੇ ਅਨੁਭਵ ਨੂੰ ਬਿਹਤਰ ਬਣਾਉਣ ਲਈ ਵਿਆਪਕ ਰੈਟਰੋਫਿਟਿੰਗ ਦੀ ਲੋੜ ਹੈ। ਇਸ ਕਾਰਨ ਬਹੁਤ ਸਾਰੇ ਜਹਾਜ਼ ਸਾਲ 2026 ਦੇ ਅੰਤ ਤੱਕ ਸੰਚਾਲਨ ਨਹੀਂ ਕਰ ਸਕਣਗੇ। ਇਸ ਤੋਂ ਇਲਾਵਾ ਏਅਰ ਇੰਡੀਆ ਨੇ ਪਾਕਿਸਤਾਨੀ ਏਅਰ ਸਪੇਸ ਦੇ ਲਗਾਤਾਰ ਬੰਦ ਹੋਣ ਦਾ ਵੀ ਹਵਾਲਾ ਦਿੱਤਾ ਹੈ, ਜਿਸ ਨਾਲ ਉਡਾਨਾਂ ਦਾ ਰੂਟ ਕਾਫੀ ਲੰਬਾ ਹੋ ਗਿਆ ਹੈ ਤੇ ਲੰਬੀ ਦੂਰੀ ਦੀਆਂ ਸੇਵਾਵਾਂ ਲਈ ਸੰਚਾਲਨ ਚੁਣੌਤੀਆਂ ਵੀ ਵੱਧ ਗਈਆਂ ਨੇ। ਏਅਰ ਇੰਡੀਆ ਨੇ ਆਖਿਆ ਹੈ ਕਿ ਉਹ ਸਤੰਬਰ ਤੋਂ ਬਾਅਦ ਦਿੱਲੀ ਵਾਸ਼ਿੰਗਟਨ ਰੂਟ ਤੇ ਬੁੱਕ ਕਰਨ ਵਾਲੇ ਯਾਤਰੀਆਂ ਨਾਲ ਕੰਟੈਕਟ ਕਰੇਗਾ। ਉਹਨਾਂ ਨੂੰ ਹੋਰ ਉਡਾਨਾਂ ਤੇ ਰੀਬੁਕਿੰਗ ਜਾਂ ਉਹਨਾਂ ਦੀ ਪਸੰਦ ਦੇ ਆਧਾਰ ਤੇ ਪੂਰੀ ਰਿਫੰਡ ਸਣੇ ਆਪਸ਼ਨ ਵਿਕਲਪਿਕ ਯਾਤਰਾ ਵਰਗੇ ਆਪਸ਼ਨਸ ਦਿੱਤੇ ਜਾਣਗੇ। ਇਸ ਮੁਅੱਤਲੀ ਦੇ ਬਾਵਜੂਦ ਏਅਰ ਇੰਡੀਆ ਦੇ ਗਾਹਕ ਨਿਊਯਾਰਕ, ਨਿਊਆਰਕ, ਸ਼ਿਕਾਗੋ ਤੇ ਸੈਨ ਫਰਾਂਸਿਸਕੋ ਦੇ ਰਾਹੀਂ ਇੱਕ ਸਟਾਪ ਕਨੈਕਸ਼ਨ ਰਾਹੀਂ ਵਾਸ਼ਿੰਗਟਨ ਡੀਸੀ ਲਈ ਉਡਾਨ ਭਰ ਸਕਣਗੇ।
ਸੋ ਇਹ ਸਨ ਨਵੀਆਂ ਤੇ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟਰੰਪ ਨੇ ਵਾਸ਼ਿੰਗਟਨ ਸ਼ਹਿਰ ਦਾ ਕੰਟਰੋਲ ਸਾਂਭਿਆ, ਨੈਸ਼ਨਲ ਗਾਰਡ ਕੀਤੇ ਤਾਇਨਾਤ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਵੱਡਾ ਫਰਮਾਨ, ਵਾਸ਼ਿੰਗਟਨ ਦੇ ਵਿੱਚ ਬੇਘਰੇ ਤੇ ਅਪਰਾਧੀਆਂ ਦੇ ਨਾਲ ਨਜਿੱਠਣ ਲਈ ਚੁੱਕੇ ਸਖਤ ਕਦਮ। ਹੁਣ ਦਿੱਲੀ ਤੋਂ ਨਹੀਂ ਉੱਡਣਗੀਆਂ ਅਮਰੀਕਾ ਦੇ ਲਈ ਉਡਾਨਾਂ, ਏਅਰ ਇੰਡੀਆ ਨੇ ਬੰਦ ਕੀਤੀਆਂ ਫਲਾਈਟਾਂ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।